ਸ਼ੁਭਕਰਨ ਸਿੰਘ ਦਾ ਜਿਸ ਜਗ੍ਹਾ ਤੇ ਸੰਸਕਾਰ ਹੋਇਆ ਸੀ, ਅੱਜ ਅਸੀਂ ਦੋਨੇ ਫੋਰਮਾਂ ਦੇ ਸਾਰੇ ਆਗੂ ਇੱਥੇ ਇਕੱਠੇ ਹਾਂ। ਜਿਵੇਂ ਤੁਸੀਂ ਜਾਣਦੇ ਹੀ ਹੋ, ਦੋਨੇ ਫੋਰਮਾਂ ਵੱਲੋਂ ਆਰੰਭ ਕੀਤੇ ਗਏ ਇਸ ਅੰਦੋਲਨ ਦਾ ਸ਼ੰਭੂ ਤੇ, ਖਨੌਰੀ ਤੇ, ਤੇ ਸਾਡੇ ਹਰਿਆਣੇ ਦੇ ਵਿੱਚ ਫਤਿਹਾਬਾਦ ਯਾਲਕੀ ਦੇ ਵਿੱਚ ਲਗਾਤਾਰ 13 ਤਰੀਕ ਤੋਂ ਧਰਨੇ ਜਿਹੜੇ ਨੇ ਉਹ ਚੱਲ ਰਹੇ ਨੇ। ਤਾਂ ਔਰ ਉਸ ਤੋਂ ਬਾਅਦ ਡੱਬਵਾਲੀ ਦੇ ਵਿੱਚ ਵੀ ਇੱਕ ਧਰਨਾ ਸ਼ੁਰੂ ਹੋ ਚੁੱਕਿਆ ਹੈ। ਤਾਂ ਇੱਥੋਂ ਅਸੀਂ ਜਿਹੜੇ ਅਰਥੀ ਕਲਸ਼ ਨੇ, ਅਸਥੀ ਕਲਸ਼ ਨੇ, ਇਹ ਸ਼ੰਭੂ ਤੇ ਔਰ ਖਨੌਰੀ ਤੇ ਔਰ ਜੋ ਹਰਿਆਣਾ ਸਰਕਾਰ ਤੋਂ ਸਵਾਲ ਪੁੱਛਣਾ ਹੈ, ਕਿਉਂਕਿ ਸਾਡੇ ਸ਼ੁਭਕਰਨ ਦੇ ਜਿਹੜੀ ਗੋਲੀ ਹੈ ਉਹ ਹਰਿਆਣਾ ਸਰਕਾਰ ਨੇ ਮਾਰੀ ਹੈ। ਤਾਂ ਹਰਿਆਣਾ ਸਰਕਾਰ ਤੋਂ ਵੱਡੇ ਸਵਾਲ ਪੁੱਛਣ ਲਈ ਅਸੀਂ ਅਸਥੀ ਕਲਸ਼ ਹੈ ਜਿਹੜਾ ਉਹ ਫਤਿਹਾਬਾਦ ਧਰਨੇ ਦੇ ਉੱਤੇ ਰੱਖਾਂਗੇ। ਉੱਥੇ ਸਾਡੀ ਹਰਿਆਣੇ ਦੀ ਸਾਰੀ ਲੀਡਰਸ਼ਿਪ ਇਕੱਠੀ ਹੋਏਗੀ ਔਰ ਉੱਥੋਂ ਅਸੀਂ ਡਿਸਟ੍ਰਿਕਟ ਵਾਈਜ਼ ਉੱਥੋਂ ਅਸੀਂ ਅਸਥੀ ਕਲਸ਼ ਲੈ ਕੇ ਨਿਕਲਾਂਗੇ ਔਰ ਸਾਡੀ ਸਰਕਾਰ ਤੋਂ ਇਹ ਸਵਾਲ ਪੁੱਛਾਂਗੇ ਕਿ ਸ਼ੁਭਕਰਨ ਦਾ ਕਸੂਰ ਕੀ ਸੀ? ਆਪਣੇ ਹੱਕ ਮੰਗਣਾ ਕੀ ਕਸੂਰ ਹੈ? ਉਹ ਹੱਕ ਮੰਗ ਰਿਹਾ ਸੀ, ਉਹ ਆਪਣੀ ਫਸਲ ਤੇ ਐਮਐਸਪੀ ਦੀ ਫਸਲ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਮੰਗ ਰਿਹਾ ਸੀ। ਉਹ ਸਵਾਮੀਨਾਥਨ ਦੀ ਆਯੋਗ ਦੇ ਰਿਪੋਰਟ ਦੇ ਹਿਸਾਬ ਨਾਲ ਫਸਲਾਂ ਦੇ ਭਾਅ ਮੰਗ ਰਿਹਾ ਸੀ। ਉਹ ਸਰਕਾਰ ਦੀਆਂ ਗਲਤ ਨੀਤੀਆਂ ਦੀ ਵਜ੍ਹਾ ਨਾਲ ਕਿਸਾਨ ਔਰ ਮਜ਼ਦੂਰ ਦੇ ਉੱਤੇ ਚੜ੍ਹੇ ਕਰਜ਼ੇ ਦੀ ਮੁਕਤੀ ਚਾਹੁੰਦਾ ਸੀ। ਤਾਂ ਕੀ ਇਹ ਮੰਗਣਾ ਗੁਨਾਹ ਹੈ? ਔਰ ਹਰਿਆਣਾ ਸਰਕਾਰ ਨੇ ਜਿਸ ਤਰ੍ਹਾਂ ਦਾ ਰਵੱਈਆ ਅਪਣਾਇਆ, ਜਿਸ ਤਰ੍ਹਾਂ ਦਾ ਜ਼ਬਰ ਕੀਤਾ, ਸਾਡਾ ਨੌਜਵਾਨ ਸਾਥੋਂ ਖੋਹ ਲਿਆ ਔਰ ਇਹ ਸਵਾਲ ਅਸੀਂ ਪੁਰਜ਼ੋਰ ਤਰੀਕੇ ਨਾਲ ਹਰਿਆਣਾ ਸਰਕਾਰ ਤੋਂ ਪੁੱਛਣ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਜੀ।
ਖਾਲਸਾ।